Hello and welcome my dear students, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Meritorious Students Only ਦੇ ਉੱਪਰ। ਅੱਜ ਦੀ ਇਹ ਵੀਡੀਓ ਸਾਰੇ ਹੀ ਬੱਚਿਆਂ ਦੇ ਲਈ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ, ਜਿਨ੍ਹਾਂ ਨੇ ਗਿਆਰ੍ਹਵੀਂ ਕਲਾਸ ਦੇ ਵਿੱਚ ਦਾਖਲਾ ਲੈਣ ਦੇ ਲਈ ਮੈਰੀਟੋਰੀਅਸ ਸਕੂਲ ਦਾ ਜਿਹੜਾ ਐਂਟਰੈਂਸ ਐਗਜ਼ਾਮ ਹੈ ਉਹ ਦਿੱਤਾ ਹੈ। ਸੋ ਬੱਚਿਆਂ ਨੂੰ ਹਜੇ ਵੀ ਇੱਕ ਬਹੁਤ ਵੱਡੀ ਕਨਫਿਊਜ਼ਨ ਹੈ ਜੋ ਬੱਚੇ ਬਾਰ-ਬਾਰ ਪੁੱਛ ਰਹੇ ਨੇ। ਸਾਡੇ ਪੇਡ ਬੈਚ ਦੇ ਸਟੂਡੈਂਟਸ ਵੀ ਔਰ ਜਿਹੜੇ ਮੇਰੇ YouTube family ਦੇ ਸਟੂਡੈਂਟਸ ਨੇ, ਉਹ ਵੀ ਬਾਰ-ਬਾਰ ਪੁੱਛ ਰਹੇ ਨੇ। ਕਈ ਬੱਚਿਆਂ ਦੇ ਜਿਵੇਂ ਮੈਥ ਦੇ ਵਿੱਚੋਂ ਜਿਹੜੇ ਨੰਬਰ ਨੇ ਨਾ, ਕਈਆਂ ਦੇ ਨੌ ਨੰਬਰ ਆਏ ਨੇ, ਠੀਕ ਹੈ ਜੀ। ਜਿਵੇਂ ਕਈਆਂ ਦੇ ਸਾਇੰਸ ਵਗੈਰਾ ਦੇ ਵਿੱਚੋਂ ਜਿਹੜੇ ਹੈਗੇ ਨੇ ਅੱਠ ਜਾਂ ਨੌ ਨੰਬਰ ਹੀ ਰਹਿ ਗਏ ਨੇ। ਤਾਂ ਆਪਾਂ ਨੇ ਗੱਲ ਕੀਤੀ ਸੀ ਇੱਕ ਪੈਂਤੀ ਪਰਸੈਂਟ ਵਾਲੀ, ਠੀਕ ਹੈ। ਆਪਾਂ ਪੈਂਤੀ ਪਰਸੈਂਟ ਦੀ ਗੱਲ ਕੀਤੀ ਸੀ। ਪੈਂਤੀ ਪਰਸੈਂਟ ਜਿਹੜਾ ਹੈਗਾ ਨੀਅਰ ਅਬਾਊਟ ਕਿੰਨਾ ਬਣ ਰਿਹਾ ਹੈਗਾ? ਗਿਆਰਾਂ ਬਣ ਰਿਹਾ ਸੀ, ਠੀਕ ਹੈ ਜੀ। ਹੁਣ ਉਹਨਾਂ ਬੱਚਿਆਂ ਨੂੰ ਫਿਕਰ ਇਹ ਹੋ ਗਈ ਵੀ ਸਾਡੇ ਤਾਂ ਗਿਆਰਾਂ ਨੰਬਰ ਬਣ ਹੀ ਨਹੀਂ ਰਹੇ, ਤਾਂ ਕੀ ਇਹਦਾ ਮਤਲਬ ਅਸੀਂ ਪਹਿਲਾਂ ਹੀ ਦਿਲ ਹਾਰ ਜਾਈਏ, ਅਸੀਂ ਪਹਿਲਾਂ ਹੀ ਇਹ ਮੰਨ ਲਈਏ ਕਿ ਅਸੀਂ ਤਾਂ ਭਾਈ ਮੈਰੀਟੋਰੀਅਸ ਸਕੂਲ ਦੀ ਜਿਹੜੀ ਰੇਸ ਹੈ, ਜਿਹੜੀ ਇਹ ਦੌੜ ਲੱਗੀ ਹੈ, ਇਹ ਤੋਂ ਬਾਹਰ ਆ? ਜੀ ਨਹੀਂ, ਤੁਸੀਂ ਇਦਾਂ ਦਾ ਕੁਝ ਵੀ ਨਹੀਂ ਮੰਨਣਾ। ਇਹਦੇ ਵਿੱਚ ਗਲਤੀ ਅਸਲ 'ਚ ਨਾ ਮੇਰੀ ਹੈ ਨਾ ਤੁਹਾਡੀ ਹੈ, ਗਲਤੀ ਡਿਪਾਰਟਮੈਂਟ ਦੀ ਹੈ, ਕਿਉਂਕਿ ਇਹਨਾਂ ਨੇ ਮੈਰੀਟੋਰੀਅਸ ਦਾ ਕੋਈ ਡਿਟੇਲ 'ਚ ਨੋਟੀਫਿਕੇਸ਼ਨ ਨਹੀਂ ਦਿੱਤਾ। ਪਰ ਤੁਹਾਡਾ ਨਾਈਨਥ ਕਲਾਸ ਦਾ ਰਿਜ਼ਲਟ ਆਪਾਂ ਪਿਛਲੇ ਦਿਨ ਹੀ ਦੇਖਿਆ, ਉਹਦੇ ਬੇਸ ਤੇ ਮੈਂ ਤੁਹਾਨੂੰ ਬਹੁਤ ਇੰਪੋਰਟੈਂਟ ਜਿਹੜੀ ਗੱਲ ਹੈ ਅੱਜ ਦੀ ਕਲਾਸ ਦੇ ਵਿੱਚ ਉਹ ਦੱਸਣ ਜਾਊਂਗੀ। ਉਹ ਗੱਲ ਕੀ ਹੈ ਬੇਟਾ? ਗੱਲ ਇਦਾਂ ਹੈ ਕਿ ਸਾਨੂੰ ਸਾਰਿਆਂ ਨੂੰ ਬਾਖੂਬੀ ਪਤਾ ਹੈ ਕਿ ਸਾਡਾ ਜਿਹੜਾ ਐਂਟਰੈਂਸ ਐਗਜ਼ਾਮ ਹੈ ਬੇਟਾ, ਉਹ ਡੇਢ ਸੌ ਨੰਬਰਾਂ ਦਾ ਹੋਇਆ ਸੀ। ਬਿਲਕੁਲ ਡੇਢ ਸੌ ਦੇ ਵਿੱਚੋਂ ਰਜੇ ਸਾਨੂੰ ਜਿਹੜਾ ਹੈਗਾ ਇੱਕ ਸੈਟ ਦਾ ਪੋਰਸ਼ਨ ਆਇਆ ਸੀ। ਸੈਟ ਮਤਲਬ ਜਿਹੜੇ ਸਾਡੇ ਸਿਲੇਬਸ ਦੇ ਵਿਸ਼ੇ ਹੁੰਦੇ ਨੇ, ਹਨਾ, ਜਿਵੇਂ ਮੈਥ ਹੋ ਗਿਆ, ਸਾਇੰਸ, ਐਸਐਸਟੀ ਤੇ ਆਪਣੇ ਲੈਂਗੁਏਜ ਦੇ ਨੰਬਰ ਆਏ ਸੀ। ਲੈਂਗੁਏਜ ਦੇ ਵਿੱਚ ਆਪਣੀਆਂ ਬੇਟਾ ਤਿੰਨ ਲੈਂਗੁਏਜਸ ਆਈਆਂ ਸੀ, ਪੰਜਾਬੀ, ਹਿੰਦੀ ਔਰ ਪੁੱਤਰ ਕੀ ਆਇਆ ਸੀ? ਇੰਗਲਿਸ਼ ਆਇਆ ਸੀ, ਠੀਕ ਹੈ ਜੀ। ਸੋ ਮੈਥ ਦੇਖੋ, ਆਪਣੇ ਤੀਹ ਨੰਬਰ ਮੈਥ ਚੋਂ ਬਣਦੇ ਆ, ਸਾਇੰਸ ਦੇ ਵਿੱਚੋਂ ਤੀਹ ਆਏ ਸੀ ਔਰ ਬੇਟਾ ਐਸਐਸਟੀ ਚੋਂ ਤੀਹ ਮਾਰਕਸ ਬਣੇ ਸੀ ਔਰ ਲੈਂਗੁਏਜ ਦੇ ਵਿੱਚੋਂ ਸਾਰਿਆਂ ਚੋਂ ਦਸ ਦਸ ਮਿਲਾ ਕੇ ਤੀਹ ਬਣੇ ਸੀ। ਬੇਟਾ ਓਵਰਆਲ ਇਹ ਕਿੰਨੇ ਬਣਦੇ ਨੇ? ਇੱਕ ਸੌ ਵੀਹ ਨੰਬਰ ਬਣੇ ਨੇ। ਔਰ ਬੇਟਾ ਜਿਹੜਾ ਰੀਜ਼ਨਿੰਗ ਹੈ ਉਹ ਤੀਹ ਨੰਬਰ ਦੀ ਸਾਡੀ ਰੀਜ਼ਨਿੰਗ ਆਈ ਸੀ, ਠੀਕ ਹੈ। ਤਾਂ ਕੁੱਲ ਮਿਲਾ ਕੇ ਸਾਡਾ ਪੇਪਰ ਕਿੰਨਾ ਬਣ ਗਿਆ ਪੁੱਤਰ ਜੀ? ਡੇਢ ਸੌ ਨੰਬਰਾਂ ਦਾ ਬਣ ਗਿਆ। ਹੁਣ ਬੇਟਾ ਮੇਰੀ ਗੱਲ ਧਿਆਨ ਨਾਲ ਸੁਣੋ, ਜਿਹੜੇ ਬੱਚਿਆਂ ਦੇ ਮੈਥ ਦੇ ਵਿੱਚੋਂ ਜਿਹੜੇ ਬੱਚਿਆਂ ਦੇ ਮੈਥ ਚੋਂ ਉਹਨਾਂ ਨੂੰ ਆਏ ਆ ਕਿ ਸਾਡੇ ਨੌ ਨੰਬਰ ਨੇ, ਅੱਠ ਨੰਬਰ ਨੇ, ਬੇਟਾ ਜੀ ਤੁਸੀਂ ਰੇਸ ਚੋਂ ਬਾਹਰ ਨਹੀਂ ਹੈਗੇ। ਕਿਉਂ ਮੈਮ, ਤੁਸੀਂ ਹੁਣ ਇਦਾਂ ਕਿਉਂ ਕਹਿ ਰਹੇ ਹੋ ਕਿ ਅਸੀਂ ਰੇਸ ਚੋਂ ਬਾਹਰ ਨਹੀਂ? ਪਹਿਲਾਂ ਤਾਂ ਤੁਸੀਂ ਕਿਹਾ ਸੀਗਾ ਕਿ ਪੈਂਤੀ ਪਰਸੈਂਟ ਜ਼ਰੂਰੀ ਨੇ। ਪੁੱਤਰ ਜੀ ਗੱਲ ਇਦਾਂ ਏ ਕਿ ਜਿਹੜੀ ਪੈਂਤੀ ਪਰਸੈਂਟ ਦੀ ਗੱਲ ਹੈ ਬੇਟਾ, ਉਹ ਓਵਰਆਲ ਸਬਜੈਕਟਾਂ ਦੀ ਗੱਲ ਹੈ। ਮਤਲਬ ਮਤਲਬ ਬੇਟਾ ਜਿਹੜੇ ਆਹ ਆਪਣੇ ਸਬਜੈਕਟਾਂ ਦੇ ਮਿਲਾ ਕੇ ਇੱਕ ਸੌ ਵੀਹ ਨੰਬਰ ਬਣੇ ਨੇ ਬੇਟਾ, ਇਸ ਇੱਕ ਸੌ ਵੀਹ ਦੇ ਵਿੱਚੋਂ ਤੁਹਾਡੇ ਪੈਂਤੀ ਪਰਸੈਂਟ ਬਣਨੇ ਜ਼ਰੂਰੀ ਨੇ, ਯਾਨੀ ਕਿ ਪੈਂਤੀ ਪਰਸੈਂਟ ਨੰਬਰ ਇੰਡੀਵਿਜੂਅਲ ਨਹੀਂ ਚਾਹੀਦੇ, ਕੱਲੇ ਮੈਥ, ਕੱਲਾ ਸਾਇੰਸ, ਕੱਲਾ ਐਸਐਸਟੀ, ਕੱਲੇ ਲੈਂਗੁਏਜ ਚੋਂ ਨਹੀਂ ਚਾਹੀਦੇ ਬੇਟਾ ਜੀ। ਕੁੱਲ ਮਿਲਾ ਕੇ ਇਹਨਾਂ ਸਾਰਿਆਂ ਦਾ ਜਿਹੜਾ ਜੋੜ ਇੱਕ ਸੌ ਵੀਹ ਬਣ ਰਿਹਾ ਪੁੱਤਰ ਜੀ, ਇੱਕ ਸੌ ਵੀਹ ਦੇ ਵਿੱਚੋਂ ਤੁਹਾਨੂੰ ਪੈਂਤੀ ਪਰਸੈਂਟ ਚਾਹੀਦੇ ਨੇ। ਹੁਣ ਮੇਰੇ ਬੱਚੋ ਆਪ ਲੋਕ ਟੈਂਥ ਕੇ ਐਗਜ਼ਾਮ ਦੇ ਕੇ ਹਟੇ ਹੋ, ਤੁਹਾਨੂੰ ਅੱਛੇ ਤਰੀਕੇ ਨਾਲ ਪਤਾ ਹੈ ਇੱਕ ਸੌ ਵੀਹ ਦਾ ਪੈਂਤੀ ਪਰਸੈਂਟ ਕਿੰਨਾ ਹੁੰਦਾ। ਆਪਾਂ ਕੱਢ ਸਕਦੇ ਹਾਂ ਇੱਕ ਸੌ ਵੀਹ ਦਾ ਪੈਂਤੀ ਪਰਸੈਂਟ ਕਿੰਨਾ ਹੁੰਦਾ। ਤਾਂ ਪੁੱਤਰ ਜੀ ਜਦੋਂ ਤੁਸੀਂ ਇੱਕ ਸੌ ਵੀਹ ਦਾ ਜਿਹੜਾ ਹੈਗਾ ਪੈਂਤੀ ਪਰਸੈਂਟ ਕੱਢੋਗੇ, ਤੁਹਾਡੇ ਕੋਲ ਪੁੱਤਰ ਕਿੰਨੇ ਨੰਬਰ ਬਣ ਰਹੇ ਨੇ?
ਬਿਆਲੀ ਨੰਬਰ ਬਣ ਰਹੇ ਨੇ। ਸੋ ਇਹਦਾ ਮਤਲਬ ਬੇਟਾ ਇੱਕ ਸੌ ਵੀਹ ਦੇ ਵਿੱਚੋਂ ਤੁਹਾਡੇ ਬਿਆਲੀ ਨੰਬਰ ਬਣਨੇ ਚਾਹੀਦੇ ਨੇ। ਜਿਹੜੇ ਬਿਆਲੀ ਨੰਬਰ ਨਹੀਂ ਬਣ ਰਹੇ, ਸਾਰਿਆਂ ਦੇ ਮਿਲਾ ਕੇ ਕਹਿ ਰਹੀ ਹਾਂ, ਜਿਨ੍ਹਾਂ ਦੇ ਬਿਆਲੀ ਨੰਬਰ ਨਹੀਂ ਬਣ ਰਹੇ ਉਹ ਰੇਸ ਦੇ ਵਿੱਚੋਂ ਹੰਡਰਡ ਪਰਸੈਂਟ ਬਾਹਰ ਨੇ, ਇਹਦੇ ਵਿੱਚ ਕੋਈ ਦੋਹਰਾਏ ਵਾਲੀ ਗੱਲ ਨਹੀਂ ਹੈ। ਕਲੀਅਰ ਹੈ? ਸੋ ਮੰਨ ਲਓ ਕੋਈ ਬੱਚਾ ਜਿਹਦੇ ਮੈਥ ਚੋਂ ਮੰਨ ਲਓ ਜ਼ੀਰੋ ਆਈ ਹੈ, ਸਾਇੰਸ ਚੋਂ ਮੰਨ ਲਓ ਤੀਹ ਨੰਬਰ ਲੈ ਗਿਆ, ਐਸ ਐਸ ਟੀ ਚੋਂ ਮੰਨ ਲਓ ਵੀਹ ਲੈ ਗਿਆ, ਲੈਂਗੁਏਜ ਚੋਂ ਮੰਨ ਲਓ ਵੀਹ ਲੈ ਗਿਆ, ਕਿੰਨੇ ਬਣ ਗਏ? ਤੀਹ ਤੇ ਵੀਹ ਪੰਜਾਹ, ਪੰਜਾਹ ਤੇ ਦੋ ਕਿੰਨੇ ਬਣ ਗਏ? ਸੱਤਰ ਬਣ ਗਏ। ਸੱਤਰ ਨੰਬਰ ਬਣ ਗਏ, ਤੁਹਾਨੂੰ ਚਾਹੀਦੇ ਬਿਆਲੀ ਸੀ, ਤੁਸੀਂ ਪਾਸ ਹੋਗੇ ਬੇਟਾ, ਤਾਂ ਵੀ ਤੁਸੀਂ ਕੁਆਲੀਫਾਈਡ ਹੋ, ਕੋਈ ਚੱਕਰ ਨਹੀਂ ਜੇ ਤੁਹਾਡਾ ਮੈਥ ਚੋਂ ਜ਼ੀਰੋ ਹੈ, ਕਿਉਂਕਿ ਸਾਡੀ ਕੰਡੀਸ਼ਨ ਕੀ ਹੈ? ਓਵਰਆਲ ਬੇਟਾ ਸਾਨੂੰ ਕੀ ਚਾਹੀਦੇ ਨੇ? ਬਿਆਲੀ ਨੰਬਰ ਚਾਹੀਦੇ ਨੇ। ਸੋ ਮੈਨੂੰ ਉਮੀਦ ਹੈ ਕਿ ਪਹਿਲਾ ਜਿਹੜਾ ਤੁਹਾਡਾ ਡਾਊਟ ਹੈ ਉਹ ਕਲੀਅਰ ਹੋ ਗਿਆ ਹੋਵੇਗਾ, ਠੀਕ ਹੈ। ਹੁਣ ਬੇਟਾ ਸੈਕਿੰਡ ਕੰਡੀਸ਼ਨ ਕੀ ਹੈ? ਟੋਟਲ ਬੇਟਾ ਇਸ ਐਗਜ਼ਾਮ ਨੂੰ ਕਲੀਅਰ ਕਰਨ ਦੀਆਂ ਤਿੰਨ ਸ਼ਰਤਾਂ ਸੀ। ਪਹਿਲੀ ਸ਼ਰਤ ਮੈਂ ਤੁਹਾਨੂੰ ਦੱਸਤੀ, ਪਹਿਲੀ ਸ਼ਰਤ ਕਿਹੜੀ ਹੈ ਵੀ ਇੱਕ ਸੌ ਵੀਹ ਦੇ ਵਿੱਚੋਂ ਤੁਹਾਡੇ ਬਿਆਲੀ ਨੰਬਰ ਬਣਨੇ ਚਾਹੀਦੇ ਨੇ, ਠੀਕ ਹੈ, ਸਬਜੈਕਟਾਂ ਦੇ ਵਿੱਚੋਂ ਪੈਂਤੀ ਪਰਸੈਂਟ ਆਉਣੇ ਚਾਹੀਦੇ ਨੇ। ਦੂਸਰੀ ਪੁੱਤਰ ਸ਼ਰਤ ਹੈਗੀ ਹੈ ਰੀਜ਼ਨਿੰਗ ਦੀ, ਹਨਾ। ਰੀਜ਼ਨਿੰਗ ਤੁਹਾਨੂੰ ਦੱਸਿਆ ਕਿੰਨੇ ਨੰਬਰਾਂ ਦੀ ਹੈ? ਤੀਹ ਨੰਬਰਾਂ ਦੀ ਹੈ। ਹੁਣ ਤੁਸੀਂ ਇਹ ਨਾ ਕਹਿਣ ਲੱਗ ਜਾਓ ਵਰਬਲ ਨਾਨ ਵਰਬਲ, ਬੇਟਾ ਦੋਨੋਂ ਚੀਜ਼ਾਂ ਇੱਕੋ ਹੀ ਨੇ, ਰੀਜ਼ਨਿੰਗ ਦਾ ਪਾਰਟ ਹੀ ਨੇ, ਠੀਕ ਹੈ। ਹੁਣ ਪੁੱਤਰ ਜੀ ਤੁਹਾਨੂੰ ਰੀਜ਼ਨਿੰਗ ਦੇ ਵਿੱਚੋਂ ਵੀ ਕਿੰਨੇ ਨੰਬਰ ਆਉਣੇ ਚਾਹੀਦੇ ਆ? ਰੀਜ਼ਨਿੰਗ ਦੇ ਵਿੱਚੋਂ ਬੇਟਾ ਤੀਹਾਂ ਦੇ ਵਿੱਚੋਂ ਤੁਹਾਡਾ ਪੈਂਤੀ ਪਰਸੈਂਟ ਆਉਣਾ ਚਾਹੀਦਾ। ਹੁਣ ਤੁਹਾਨੂੰ ਆਪਾਂ ਪੈਂਤੀ ਪਰਸੈਂਟ ਦੱਸਿਆ ਸੀ, ਪੈਂਤੀ ਪਰਸੈਂਟ ਤਾਂ ਤੁਸੀਂ ਤੀਹ ਦਾ ਕੱਢ ਹੀ ਸਕਦੇ ਹੋ ਬੇਟਾ। ਤੀਹ ਦਾ ਜਿਹੜਾ ਪੈਂਤੀ ਪਰਸੈਂਟ ਹਿੱਸਾ ਹੈ ਦਸ ਦਸ਼ਮਲਵ ਪੰਜ ਬਣ ਰਿਹਾ। ਹੁਣ ਸਾਡੇ ਨੰਬਰ ਬੇਟਾ ਦਸ ਦਸ ਪੁਆਇੰਟ ਪੰਜ ਨਹੀਂ ਆ ਸਕਦੇ। ਕਿਉਂ ਨਹੀਂ ਆ ਸਕਦੇ? ਕਿਉਂਕਿ ਪੁੱਤਰ ਸਾਡੇ ਕੋਲ ਕਿਹੜਾ ਨੈਗੇਟਿਵ ਮਾਰਕਿੰਗ ਹੈ, ਠੀਕ ਹੈ। ਜਾਂ ਤਾਂ ਸਾਡਾ ਇੱਕ ਨੰਬਰ ਪੂਰਾ ਮਿਲੂਗਾ ਜੇ ਸਾਡਾ ਸਹੀ ਆਨਸਰ ਹੈ, ਅਗਰ ਗਲਤ ਜਵਾਬ ਹੈ ਤਾਂ ਇੱਕ ਨੰਬਰ ਨਹੀਂ ਮਿਲਣਾ। ਸੋ ਇਹਦਾ ਮਤਲਬ ਬੇਟਾ ਜਾਂ ਤਾਂ ਸਾਡੇ ਦਸ ਨੰਬਰ ਬਣਨਗੇ ਜਾਂ ਸਾਡੇ ਗਿਆਰਾਂ ਨੰਬਰ ਬਣਨਗੇ। ਹੁਣ ਬੇਟਾ ਇਹ ਦਸ ਪੁਆਇੰਟ ਪੰਜ ਨੇ, ਹੁਣ ਇਹਦਾ ਮਤਲਬ ਦਸ ਨਾਲ ਤਾਂ ਕੰਮ ਚੱਲਣਾ ਨਹੀਂ, ਇਹਦਾ ਮਤਲਬ ਪੁੱਤਰ ਜੀ ਤੁਹਾਡੇ ਰੀਜ਼ਨਿੰਗ ਚੋਂ ਗਿਆਰਾਂ ਨੰਬਰ ਘੱਟੋ ਘੱਟ ਆਉਣੇ ਚਾਹੀਦੇ ਨੇ। ਸੋ ਜਿਹੜੇ ਵੀ ਮੇਰੇ ਬੱਚੇ ਦੇ ਰੀਜ਼ਨਿੰਗ ਦੇ ਵਿੱਚੋਂ ਗਿਆਰਾਂ ਨੰਬਰ ਤੋਂ ਘੱਟ ਨੰਬਰ ਨੇ, I am so sorry, ਤੁਸੀਂ ਇਸ ਰੇਸ ਚੋਂ ਬਾਹਰ ਹੋ। ਹੁਣ ਮੰਨ ਲਓ ਤੁਹਾਡੇ, ਮੰਨ ਲਓ ਕੋਈ ਬੱਚਾ ਹੈ ਭਾਈ ਜਿਹੜਾ ਇੱਧਰੋਂ ਨਾ ਸਬਜੈਕਟਾਂ ਚੋਂ ਮੰਨ ਲਓ ਆਹ ਜਿਹੜੇ ਇੱਕ ਸੌ ਵੀਹ ਟੋਟਲ ਬਣਿਆ, ਮੰਨ ਲਓ ਤੁਸੀਂ ਇਹ ਚੋਂ ਸੌ ਨੰਬਰ ਲੈ ਗਏ, ਠੀਕ ਹੈ, ਪਰ ਬੇਟਾ ਤੁਸੀਂ ਰੀਜ਼ਨਿੰਗ ਚੋਂ ਮੰਨ ਲਓ ਤੁਹਾਡਾ ਜਿਹੜਾ ਹੈਗਾ ਰੀਜ਼ਨਿੰਗ ਚੋਂ ਤੁਹਾਡੇ ਮੰਨ ਲਓ ਪੰਜ ਨੰਬਰ ਹੀ ਬਣੇ ਨੇ। ਇੱਕ ਮਿੰਟ ਥੋੜਾ ਪੈਨ ਲੈ ਲਾਂ ਮੈਂ, just give me a second, black pen ਲੈ ਲੈਂਦੇ ਹਾਂ। ਮੰਨ ਲਓ ਬੇਟਾ ਰੀਜ਼ਨਿੰਗ ਚੋਂ ਤੁਹਾਡੇ ਜਿਹੜੇ ਹੈਗੇ ਆ ਗਿਆਰਾਂ ਨੰਬਰ ਵੀ ਨਹੀਂ ਬਣੇ, ਤਾਂ ਵੀ ਤੁਸੀਂ ਕੀ ਹੋ? ਡਿਸਕੁਆਲੀਫਾਈ ਹੋਗੇ, ਠੀਕ ਹੈ ਜੀ। ਸੋ ਹੁਣ ਤੁਹਾਨੂੰ ਦੋ ਸ਼ਰਤਾਂ ਪਤਾ ਲੱਗ ਗਈਆਂ। ਦੋ ਸ਼ਰਤਾਂ ਕਿਹੜੀਆਂ ਕਿਹੜੀਆਂ ਨੇ? ਪਹਿਲੀ ਤਾਂ ਬੇਟਾ ਜਿਹੜੇ ਇੱਕ ਸੌ ਵੀਹ ਸਾਡੇ ਸਬਜੈਕਟਾਂ ਦੇ ਬਣੇ ਆ ਉਹਦੇ ਵਿੱਚੋਂ ਸਾਡੇ ਬਿਆਲੀ ਨੰਬਰ ਆਉਣੇ ਚਾਹੀਦੇ ਆ। ਮੈਂ ਤੁਹਾਨੂੰ ਨੰਬਰਾਂ 'ਚ ਦੱਸ ਦਿੰਦੀ ਹਾਂ, ਪਰਸੈਂਟੇਜ ਦੇ ਵਿੱਚ ਆਪਾਂ ਬਾਹਲਾ ਨਹੀਂ ਉਲਝਦੇ ਹੈਗੇ। ਔਰ ਬੇਟਾ ਸਾਡੇ ਰੀਜ਼ਨਿੰਗ ਯਾਨੀ ਕਿ ਤੀਹ ਨੰਬਰ ਜਿਹੜੇ ਰੀਜ਼ਨਿੰਗ ਦੇ ਨੇ ਉਹਦੇ ਚੋਂ ਪੁੱਤ ਸਾਡੇ ਗਿਆਰਾਂ ਨੰਬਰ ਆਉਣੇ ਚਾਹੀਦੇ ਆ। ਬਸ ਮੈਮ ਇੰਨੀਆਂ ਹੀ ਸ਼ਰਤਾਂ? ਨਹੀਂ ਜੀ, ਇੱਕ ਸ਼ਰਤ ਹੋਰ ਹੈ। ਅਰੇ ਮੈਮ ਕਿੰਨੀਆਂ ਕੁ ਸ਼ਰਤਾਂ ਨੇ? ਸ਼ਰਤਾਂ ਬਹੁਤ ਨੇ ਹਨਾ, ਕੰਡੀਸ਼ਨਸ ਬਹੁਤ ਹੈ ਬੇਟਾ। ਆਖਰੀ ਕੰਡੀਸ਼ਨ ਕੀ ਹੈ? ਆਖਰੀ ਸ਼ਰਤ ਬੇਟਾ ਓਵਰਆਲ ਨੰਬਰਾਂ ਤੇ ਵੀ ਹੈ। ਹੁਣ ਓਵਰਆਲ ਸਾਡੇ ਕਿੰਨੇ ਸੀ? ਡੇਢ ਸੌ ਨੰਬਰ ਸੀ ਨਾ ਓਵਰਆਲ, ਠੀਕ ਹੈ, ਇੱਕ ਸੌ ਵੀਹ ਸਬਜੈਕਟਾਂ ਦੇ ਔਰ ਬੇਟਾ ਤੀਹ ਰੀਜ਼ਨਿੰਗ ਦੇ ਮਿਲਾ ਕੇ ਡੇਢ ਸੌ ਨੰਬਰ ਦਾ ਸਾਡਾ ਪੇਪਰ ਹੈ। ਬੇਟਾ ਇਹਨਾਂ ਡੇਢ ਸੌ ਨੰਬਰਾਂ ਤੇ ਵੀ ਕੰਡੀਸ਼ਨ ਹੈ, ਕਹਿੰਦੇ ਜੀ ਕੁੱਲ ਮਿਲਾ ਕੇ ਤੁਹਾਨੂੰ ਡੇਢ ਸੌ ਦਾ ਚਾਲੀ ਪਰਸੈਂਟ ਲੈਣਾ ਪਊਗਾ। ਹੁਣ ਪੁੱਤਰ ਜੀ ਡੇਢ ਸੌ ਦਾ ਚਾਲੀ ਪਰਸੈਂਟ ਹਿੱਸਾ ਕਿੰਨਾ ਹੁੰਦਾ? ਦੇਖੋ ਆ ਦੋ ਜ਼ੀਰੋਆਂ ਉੱਪਰ ਨੇ, ਥੱਲੇ ਕੱਟਤੀਆਂ, ਪੰਦਰਾਂ ਚੌਕਾ ਬੇਟਾ ਕਿੰਨਾ ਹੁੰਦਾ? ਸੱਠ ਹੁੰਦਾ ਹੈ।
ਯਾਨੀ ਕਿ ਬੇਟਾ ਓਵਰਆਲ ਤੁਹਾਡੇ ਡੇਢ ਸੌ ਚੋਂ ਸੱਠ ਨੰਬਰ ਬਣਨੇ ਚਾਹੀਦੇ ਨੇ। ਸੋ ਪਹਿਲਾਂ ਮੈਨੂੰ ਦੱਸੋ, ਤਿੰਨੇ ਸ਼ਰਤਾਂ ਕਲੀਅਰ ਨੇ ਸਾਰਿਆਂ ਨੂੰ? ਜਿਹੜਾ ਤੁਹਾਡਾ ਡਾਊਟ ਇੰਨਾ ਸਾਰਾ ਬਣਿਆ ਆ ਰਿਹਾ ਹੈ, ਕੀ ਉਹ ਸਾਰੇ ਬੱਚਿਆਂ ਦਾ ਕਲੀਅਰ ਹੋਇਆ? ਕਿਉਂਕਿ ਥੋੜ੍ਹੀ ਜਿਹੀ ਵੀ ਗਲਤਫਹਿਮੀ ਨਾ ਬੱਚਿਆਂ ਨੂੰ ਪੈਨਿਕ ਕਰ ਦਿੰਦੀ ਆ ਕਿ ਹਾਏ ਮੈਮ ਕੀ ਹੋਊਗਾ, ਹਾਏ ਮੈਮ ਕੀ ਹੋਊਗਾ। ਫਿਰ ਤੁਸੀਂ ਥੋੜ੍ਹੇ ਜਿਹੇ ਪੈਨਿਕ ਹੋ ਕੇ ਫਿਰ ਤੁਸੀਂ ਸ਼ੁਰੂ ਕਰ ਦਿੰਦੇ ਹੋ ਕਮੈਂਟ ਕਰਨੇ, ਮੈਮ ਪਲੀਜ਼ ਦੱਸੋ ਜੀ, ਮੈਮ ਪਲੀਜ਼ ਦੱਸੋ ਜੀ, ਮੈਮ ਦੱਸੋ ਦੱਸੋ। ਤਾਂ ਮੈਂ ਸੋਚਿਆ ਕਿ ਤੁਹਾਨੂੰ ਇਹ ਵੀਡੀਓ ਬਣਾ ਕੇ ਦੱਸ ਹੀ ਦਈਏ ਛੋਟੀ ਜਿਹੀ। ਹਾਲਾਂਕਿ ਮੈਂ ਲਾਈਵ ਕਲਾਸ 'ਚ ਗੱਲ ਕੀਤੀ ਸੀ, ਪਰ ਬੱਚੇ ਲਾਈਵ ਕਲਾਸ ਨਹੀਂ ਦੇਖਦੇ ਕਿਉਂਕਿ ਉੱਥੇ ਬੱਚਿਆਂ ਨਾਲ ਇੰਟਰੈਕਸ਼ਨ ਹੁੰਦੀ ਹੈ, ਤਾਂ ਉੱਥੇ ਕਈ ਵਾਰੀ ਇੱਧਰ ਉੱਧਰ ਦੀਆਂ ਗੱਲਾਂ ਹੋ ਜਾਂਦੀਆਂ ਨੇ, ਹਨਾ। ਸੋ ਇਸ ਲਈ ਮੈਂ ਰਿਕਾਰਡਡ ਕਲਾਸ ਤੁਹਾਡੇ ਲਈ ਇਹ ਦੇ ਰਹੀ ਹਾਂ, ਠੀਕ ਹੈ ਜੀ। ਸੋ ਇੱਕ ਵਾਰ ਮੈਂ ਸਾਰੀਆਂ ਸ਼ਰਤਾਂ ਦੱਸ ਦਿੰਦੀ ਹਾਂ ਦੁਬਾਰਾ ਤੋਂ ਫੇਰ ਬੇਟਾ। ਮੈਥ, ਸਾਇੰਸ, ਐਸਐਸਟੀ ਤੇ ਲੈਂਗੁਏਜ 'ਚ ਬੇਟਾ ਸਾਡੇ ਇੱਕ ਸੌ ਵੀਹ ਨੰਬਰ ਨੇਗੇ ਔਰ ਬੇਟਾ ਰੀਜ਼ਨਿੰਗ ਸਾਡੀ ਤੀਹ ਨੰਬਰਾਂ ਦੀ ਹੈ। ਓਵਰਆਲ ਇੱਕ ਸੌ ਪੰਜਾਹ ਨੰਬਰ ਸਾਡੇ ਪੇਪਰ 'ਚ ਬਣੇ ਨੇ। ਸੋ ਬੇਟਾ ਕੁੱਲ ਮਿਲਾ ਕੇ ਇੱਕ ਸੌ ਵੀਹਾਂ 'ਚੋਂ ਪੁੱਤਰ ਤੁਹਾਡੇ ਕਿੰਨੇ ਨੰਬਰ ਬਣਨੇ ਚਾਹੀਦੇ ਨੇ? ਬਿਆਲੀ ਆਉਣੇ ਹੀ ਚਾਹੀਦੇ ਨੇ। ਬੇਟਾ ਤੀਹਾਂ 'ਚੋਂ ਤੁਹਾਡੇ ਗਿਆਰਾਂ ਨੰਬਰ ਆਉਣੇ ਹੀ ਚਾਹੀਦੇ ਨੇ ਤੇ ਬੇਟਾ ਡੇਢ ਸੌ ਦੇ ਵਿੱਚੋਂ ਤੁਹਾਨੂੰ ਸੱਠ ਨੰਬਰ ਲੈ ਕੇ ਆਉਣਾ ਹੀ ਪਊਗਾ, ਤਾਂ ਹੀ ਬੇਟਾ ਤੁਸੀਂ ਕੀ ਕਰੋਗੇ? ਕੁਆਲੀਫਾਈ ਕਰੋਗੇ। ਅੱਛਾ, ਹੁਣ ਬੱਚਿਆਂ ਨੂੰ ਇੱਕ ਡਾਊਟ ਹੋਰ ਆ ਜਾਂਦਾ ਹੈ, ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੇ ਕੁਆਲੀਫਾਈ ਕਰ ਲਿਆ, ਮਤਲਬ ਉਹਨਾਂ ਦੀ ਸੀਟ ਸੌ ਪਰਸੈਂਟ ਪੱਕੀ ਹੈ। ਨਹੀਂ ਪੁੱਤਰ ਜੀ, ਪੱਕੀ ਨਹੀਂ ਹੈ। ਇਹਦਾ ਮਤਲਬ ਮੈਮ ਕੀ ਹੈ? ਇਹਦਾ ਮਤਲਬ ਬੇਟਾ ਇਹ ਹੈ ਕਿ ਅਗਰ ਤੁਸੀਂ ਕੁਆਲੀਫਾਈ ਕੀਤਾ, ਇਹਦਾ ਮਤਲਬ ਤੁਸੀਂ ਰੇਸ 'ਚ ਹੈਗੇ ਹੋ, ਹਜੇ ਰੇਸ ਹੋਰ ਬਾਕੀ ਹੈ। ਰੇਸ ਦਾ ਮਤਲਬ ਹੈ ਬੇਟਾ ਹੁਣ ਕੀ ਚੜੂਗੀ ਤੁਹਾਡੀ? ਕੱਟ ਆਫ ਚੜੂਗੀ, ਠੀਕ ਹੈ। ਜਿਵੇਂ ਮੈਂ ਤੁਹਾਨੂੰ ਨੌਵੀਂ ਦਾ ਰਿਜ਼ਲਟ ਦਿਖਾਇਆ ਸੀ ਮੈਰੀਟੋਰੀਅਸ ਦਾ, ਨੌਵੀਂ ਦੇ ਵਿੱਚ ਬੇਟਾ ਮੈਂ ਕਹਿਣੀ ਆ ਪਤਾ ਨਹੀਂ ਦੋ ਤਿੰਨ ਸੌ ਤੋਂ ਉੱਪਰ ਬੱਚਾ ਕੁਆਲੀਫਾਈਡ ਹੈ। ਗੱਲ ਧਿਆਨ ਨਾਲ ਸੁਣਿਓ, ਸੁਣਨ ਵਾਲੀ ਹੈ। ਮੈਰੀਟੋਰੀਅਸ ਦਾ ਨੌਵੀਂ ਕਲਾਸ ਦਾ ਜਿਹੜਾ ਰਿਜ਼ਲਟ ਹੈ ਬੇਟਾ, ਕੋਈ ਤਿੰਨ ਸੌ ਤੋਂ ਉੱਪਰ ਬੱਚਾ ਜਿਹੜਾ ਹੈਗਾ, ਕੁੜੀਆਂ ਜਿਹੜੀਆਂ ਕੁਆਲੀਫਾਈ ਨੇ। ਪਰ ਬੇਟਾ ਤੁਹਾਨੂੰ ਪਤਾ ਹੈ ਪੰਜਾਹ ਸੀਟਾਂ ਹੁੰਦੀਆਂ ਨੇ, ਤਾਂ ਹੁਣ ਕੀ ਪੂਰੀਆਂ ਦੋ ਤਿੰਨ ਸੌ ਕੁੜੀਆਂ ਨੂੰ ਇੱਥੇ ਵਾੜ ਦੇਣਗੇ? ਨਹੀਂ ਬੇਟਾ, ਇਹਨਾਂ ਦੀ ਕੀ ਚੜੇਗੀ? ਕੱਟ ਆਫ ਜਾਏਗੀ। ਕੀ ਜਾਏਗੀ ਪੁੱਤਰ ਜੀ? ਕੱਟ ਆਫ ਜਾਏਗੀ। ਕੱਟ ਆਫ ਦੇ ਵਿੱਚ ਜਿਹੜੀਆਂ ਟੌਪ ਪੰਜਾਹ ਕੁੜੀਆਂ ਹੋਣਗੀਆਂ ਬੇਟਾ, ਉਹਨਾਂ ਨੂੰ ਕਾਉਂਸਲਿੰਗ ਲਈ ਸੱਦਣਗੇ। ਹਾਲਾਂਕਿ ਇਹ ਪੰਜਾਹ ਦੇ ਵਿੱਚੋਂ ਕਈ ਬੱਚੇ ਜਾਣਗੇ ਵੀ ਨਹੀਂ, ਹਨਾ, ਤਾਂ ਜਿਹੜੇ ਅਗਲੇ ਪੰਜਾਹ ਤੋਂ ਬਾਅਦ ਅਗਲੇ ਪੰਜਾਹ ਬੱਚੇ ਨੇ, ਉਹਨਾਂ ਦੇ ਵੀ ਕਾਉਂਸਲਿੰਗ ਦੀ ਸੰਭਾਵਨਾ ਹੈਗੀ ਹੈ। ਤਾਂ ਜਿਵੇਂ ਜਿਵੇਂ ਸੀਟਾਂ ਭਰੀ ਜਾਣਗੇ, ਉਵੇਂ ਉਵੇਂ ਤੁਹਾਨੂੰ ਦੱਸੀ ਜਾਣਗੇ। ਸੋ ਇਸੇ ਤਰੀਕੇ ਨਾਲ ਪੁੱਤਰ ਜੀ, ਜਿਹੜਾ ਗਿਆਰ੍ਹਵੀਂ ਵਾਲਾ ਪੇਪਰ, ਉਹਦੇ 'ਚ ਕੁਆਲੀਫਾਈ ਤਾਂ ਬਹੁਤ ਬੱਚਾ ਕਰੂਗਾ, ਪਰ ਸਾਨੂੰ ਪਤਾ ਸਾਡੀਆਂ ਸੀਟਾਂ ਤਾਂ ਚਾਰ ਹਜ਼ਾਰ ਛੇ ਸੌ ਹੀ ਨੇ ਔਰ ਬੱਚਾ ਕੁਆਲੀਫਾਈ ਪਤਾ ਨਹੀਂ ਕਿੰਨਾ ਕੁ ਕਰੂਗਾ, ਹੋ ਸਕਦਾ ਸੱਤ ਅੱਠ ਹਜ਼ਾਰ ਬੱਚਾ ਕੁਆਲੀਫਾਈ ਕਰ ਜੇ। ਤਾਂ ਫਿਰ ਬੇਟਾ ਉੱਥੇ ਕੀ ਹੁੰਦੀ ਹੈ? ਉੱਥੇ ਕੱਟ ਆਫ ਜਾਂਦੀ ਹੈ, ਠੀਕ ਹੈ। ਕੱਟ ਆਫ ਦੀ ਗੱਲ ਬੇਟਾ ਮੈਂ ਤੁਹਾਨੂੰ ਪਹਿਲਾਂ ਵੀ ਸਮਝਾਈ ਸੀ। ਤੁਹਾਨੂੰ ਉਦੋਂ ਕੀ ਸਮਝਾਇਆ ਸੀਗਾ? ਮੰਨ ਲਓ ਮੈਂ ਕੋਈ ਜੌਬ ਤੇ ਹਨਾ ਰੱਖਣੇ ਨੇ ਜਣੇ, ਮੈਂ ਮੰਨ ਲਓ ਕੋਈ ਦੋ ਜਣੇ ਰੱਖਣੇ ਨੇ ਜੌਬ ਦੇ ਉੱਪਰ, ਹਨਾ। ਮੈਂ ਪੰਜਾਹ ਨੰਬਰਾਂ ਦਾ ਪੇਪਰ ਪਾਤਾ ਔਰ ਪੰਜਾਹ ਚੋਂ ਮੈਂ ਕਿਹਾ ਵੀ ਤੀਹ ਨੰਬਰ ਸਾਰਿਆਂ ਦੇ ਆਉਣੇ ਚਾਹੀਦੇ ਨੇ, ਹਨਾ। ਮੰਨ ਲਓ ਮੇਰੇ ਕੋਲ ਆਹ ਪਹਿਲਾ, ਦੂਜਾ, ਤੀਜਾ, ਚੌਥਾ, ਪੰਜ ਬੱਚੇ ਆ ਗਏ ਜਿਨ੍ਹਾਂ ਨੇ ਪੇਪਰ ਦਿੱਤਾ। ਮੰਨ ਲਓ ਪਹਿਲੇ ਦੇ ਜਿਹੜੇ ਹੈਗੇ ਆ ਤੀਹ ਨੰਬਰ ਆ ਗਏ, ਦੂਸਰੇ ਦੇ ਚਾਲੀ ਆ ਗਏ, ਅਗਲੇ ਦੇ ਪੰਜਾਹ ਆ ਗਏ, ਅਗਲੇ ਦੇ ਮੰਨ ਲਓ ਪੰਦਰਾਂ ਨੰਬਰ ਆ ਗਏ, ਅਗਲਾ ਮੰਨ ਲਓ ਐਬਸੈਂਟ ਹੋ ਗਿਆ, ਠੀਕ ਹੈ। ਹੁਣ ਬੇਟਾ ਜਿਹੜਾ ਐਬਸੈਂਟ ਹੈ ਉਹ ਤਾਂ ਖਤਮ ਹੈ, ਜਿਹੜਾ ਐਬਸੈਂਟ ਹੈ ਉਹਨੂੰ ਤਾਂ ਮੈਂ ਮੰਨੂਗੀ ਨਹੀਂ, ਉਹ ਤਾਂ ਹੁਣ ਆਇਆ ਹੀ ਨਹੀਂ, ਹਨਾ। ਹੁਣ ਉਸ ਤੋਂ ਬਾਅਦ ਬੇਟਾ ਕੀ ਹੈਗਾ? ਹੁਣ ਇਹਦੇ ਪੰਦਰਾਂ ਨੰਬਰ ਨੇ, ਇਹ ਤਾਂ ਮੈਂ ਉਹੀ ਕੱਢਤਾ ਬਾਹਰ। ਕਿਉਂ ਕੱਢਤਾ? ਕਿਉਂਕਿ ਬੇਟਾ ਇਹਦੇ ਤੀਹ ਨੰਬਰ ਹੀ ਨਹੀਂ ਆਏ ਹੈਗੇ। ਹੁਣ ਬੇਟਾ ਇਹਨਾਂ ਦੀ ਕੱਟ ਆਫ ਚੜ੍ਹ ਗਈ। ਹੁਣ ਮੇਰੇ ਕੋਲ ਤਿੰਨ ਬੱਚੇ ਨੇ, ਮੇਰੇ ਕੋਲ ਦੋ ਸੀਟਾਂ ਨੇਗੀਆਂ, ਹੁਣ ਮੈਂ ਕੀ ਕਰੂੰ? ਹੁਣ ਬੇਟਾ ਇਹਨਾਂ ਦੀ ਕੱਟ ਆਫ, ਤਾਂ ਸਭ ਤੋਂ ਵੱਧ ਨੰਬਰ ਜਿਹਦੇ ਪੰਜਾਹ ਨੰਬਰ ਨੇ ਉਹਦੀ ਸੀਟ ਪੱਕੀ ਹੈ, ਜਿਹਦੇ ਚਾਲੀ ਨੰਬਰ ਨੇ ਬੇਟਾ ਉਹਦੀ ਦੂਜੀ ਸੀਟ ਪੱਕੀ ਹੈ, ਆਹ ਤੀਹ ਨੰਬਰ ਵਾਲਾ ਰਹਿ ਜਾਊਗਾ। ਹੁਣ ਤੀਹ ਵਾਲੇ ਨੇ ਕੁਆਲੀਫਾਈ ਤਾਂ ਕਰ ਲਿਆ ਸੀ, ਇਹਨੇ ਬੇਟਾ ਕੁਆਲੀਫਾਈ ਤਾਂ ਕਰ ਲਿਆ ਸੀਗਾ, ਪਰ ਬੇਟਾ ਇਹ ਕੱਟ ਆਫ ਚ ਨਹੀਂ ਆ ਸਕਿਆ। ਸੋ ਇਹ ਸਾਰੀ ਗੱਲਬਾਤ ਹੈ। ਹੁਣ ਤੁਹਾਡੇ ਰਿਜ਼ਲਟ ਦਾ ਵੇਟ ਹੋ ਰਿਹਾ ਹੈ, ਫਿਰ ਤੁਹਾਡੀ ਕਾਉਂਸਲਿੰਗ ਦਾ ਵੇਟ ਹੈ, ਫਿਰ ਤੁਸੀਂ ਜਲਦੀ ਜਲਦੀ ਆਪਣੀ ਡ੍ਰੀਮ ਸਕੂਲ 'ਚ ਚਲੇ ਜਾਓਗੇ। ਸੋ ਮੈਨੂੰ ਉਮੀਦ ਹੈ ਕਿ ਹੁਣ ਤੁਹਾਡੀ ਟੈਨਸ਼ਨ ਥੋੜੀ ਜਿਹੀ ਘੱਟ ਜੀ ਹੋਏਗੀ, ਠੀਕ ਹੈ ਜੀ। So thank you so much for listening this video. ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਔਰ ਆਪਣੇ positive reviews, negative reviews, feedback ਜ਼ਰੂਰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੇ ਕੇ ਜਾਇਆ ਕਰੋ। Thank you so much for watching this video. God bless you everyone. ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।